ਰਾਗ ਗਉੜੀ ਪੂਰਬੀ ਕਬੀਰ ਜੀ। ਰਾਗ ਗਉੜੀ ਪੂਰਬੀ ਵਿੱਚ ਭਗਤ ਕਬੀਰ ਜੀ ਦੇ ਪਾਵਨ ਪਵਿੱਤਰ ਸ਼ਬਦ, ਭਗਤ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਮਾਤਮਾ ਇੱਕ ਹੈ ਅਤੇ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਨਸੀਬ ਹੁੰਦਾ ਹੈ, ਮਿਲਦਾ ਹੈ। ਜਹਾਂ ਕਛ ਆਹ ਤਹਾਂ ਕਿਛ ਨਾਹੀ, ਪੰਚ ਤਤ ਤਹ ਨਾਹੀ। ਹੇ ਕਬੀਰ, ਮੇਰੀ ਲਿਵ ਪ੍ਰਭੂ ਚਰਨਾਂ ਵਿੱਚ ਲੱਗ ਰਹੀ ਹੈ। ਜਿਸ ਮੇਰੇ ਮਨ ਵਿੱਚ ਪਹਿਲਾਂ ਮਮਤਾ ਸੀ, ਹੁਣ ਲਿਵ ਦੀ ਬਰਕਤ ਨਾਲ ਉਸ ਵਿੱਚੋਂ ਮਮਤਾ ਮੁੱਕ ਗਈ ਹੈ, ਆਪਣੇ ਸਰੀਰ ਦਾ ਮੋਹ ਵੀ ਨਹੀਂ ਰਹਿ ਗਿਆ। ਮੇਰੇ ਸਰੀਰ ਵਿੱਚੋਂ ਹੁਣ ਗੁਰੂ ਵਾਲੀ ਗੱਲ ਪ੍ਰਗਟ ਹੋਈ ਹੈ ਤੇ ਜਿਹੜੀ ਪਹਿਲੀ ਸੀ ਉਹ ਮੁੱਕ ਗਈ ਹੈ। ਇੜਾ ਪਿੰਗਲਾ ਸੁਖਮਨ ਬੰਦੇ, ਇਹ ਅਵਗਨ ਕਤ ਜਾਹੀ। ਹੇ ਭਾਈ, ਈੜਾ ਪਿੰਗਲਾ ਔਰ ਸੁਖਮਨਾ ਵਾਲੇ ਪ੍ਰਾਣ ਚੜਾਉਣ ਤੇ ਰੋਕਣ ਆਦਿਕ ਦੇ ਕੋਝੇ ਕੰਮ ਤਾਂ ਪਤਾ ਨਹੀਂ ਕਿੱਥੇ ਚਲੇ ਗਏ। ਚੇਤਾ ਰੱਖੋ ਵੀ ਜਿਹੜੇ ਉਹ ਜੋਗੀ ਜਿਵੇਂ ਵੀ ਈੜਾ ਪਿੰਗਲਾ ਰੋਕ, ਪਤਾ ਨਹੀਂ ਹੁਣ ਨਹੀਂ ਮੈਂ ਕਰਦਾ ਇਹ। ਔਰ ਜਿਸ ਮਨੁੱਖ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜ ਗਈ, ਉਸ ਨੂੰ ਪ੍ਰਾਣਾਯਾਮ ਆਦਿਕ ਸਾਧਨਾ ਤਾਂ ਜਪਦੇ ਹੀ ਬੇਲੋੜੇ ਕੋਝੇ ਕੰਮ ਹਨ, ਫਿਰ ਉਹ ਇਦਾਂ ਦੇ ਕੰਮ ਨਹੀਂ ਕਰਦਾ। ਤੇ ਕਈਆਂ ਦਾ ਜ਼ੋਰ ਸਾਡੇ 'ਚ ਵੀ ਲੱਗਾ ਹੁੰਦਾ ਵੀ ਇਦਾਂ ਕਰਨੇ, ਉਹ ਨਹੀਂ ਕਰਦਾ। ਤਾਗਾ ਤੂਟਾ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾਂ ਸਮਾਈ। ਪ੍ਰਭੂ ਚਰਨਾਂ ਵਿੱਚ ਲਿਵ ਦੀ ਬਰਕਤ ਨਾਲ ਮੇਰਾ ਮੋਹ ਦਾ ਧਾਗਾ ਟੁੱਟ ਪਿਆ ਹੈ, ਅੰਦਰੋਂ ਟੁੱਟ ਗਿਆ। ਮੇਰੇ ਅੰਦਰੋਂ ਮੋਹ ਦਾ ਆਸਰਾ ਮੁੱਕ ਗਿਆ ਹੈ, ਵਿਤਕਰੇ ਕਰਨ ਵਾਲੇ ਸੁਭਾਅ ਦਾ ਨਾਮ ਨਿਸ਼ਾਨ ਹੀ ਮਿਟ ਗਿਆ ਹੈ। ਇਹ ਸੰਸਾ ਮੋਕੋ ਅਨਦਿਨ ਵਿਆਪੈ, ਮੋਕੋ ਕੋ ਨ ਕਹੈ ਸਮਝਾਈ। ਰਹਾਉ। ਇਸ ਤਬਦੀਲੀ ਦੀ ਹੈਰਾਨੀ ਮੈਨੂੰ ਹਰ ਰੋਜ਼ ਆਉਂਦੀ ਹੈ ਕਿ ਇਹ ਕਿਵੇਂ ਹੋ ਗਿਆ, ਪਰ ਕੋਈ ਮਨੁੱਖ ਇਹ ਸਮਝਾ ਨਹੀਂ ਸਕਦਾ, ਕਿਉਂਕਿ ਇਹ ਅਵਸਥਾ ਸਮਝਾਈ ਨਹੀਂ ਜਾ ਸਕਦੀ, ਅਨੁਭਵ ਹੀ ਕੀਤੀ ਜਾ ਸਕਦੀ ਹੈ। ਰਹਾਉ। ਜਹਾਂ ਬਰਭੰਡ ਪਿੰਡ ਤਹ ਨਾਹੀ, ਰਚਨਹਾਰ ਤਹ ਨਾਹੀ।
ਜਿਸ ਮਨ ਵਿੱਚ ਪਹਿਲਾਂ ਸਾਰੀ ਦੁਨੀਆ ਦੇ ਧਨ ਦਾ ਮੋਹ ਸੀ, ਲਿਵ ਦੀ ਬਰਕਤ ਨਾਲ ਉਸ ਵਿੱਚ ਹੁਣ ਆਪਣੇ ਸਰੀਰ ਦਾ ਮੋਹ ਵੀ ਨਹੀਂ ਰਿਹਾ। ਮੋਹ ਦੇ ਤਾਣੇ ਬਾਣੇ ਤਣਨ ਵਾਲਾ ਉਹ ਮਨ ਹੀ ਨਹੀਂ ਰਿਹਾ। ਜੋੜਨ ਹਾਰੋ ਸਦਾ ਅਤੀਤਾ, ਇਹ ਕਹੀਐ ਕਿਸ ਮਾਹੀ।
ਹੁਣ ਤਾਂ ਮਾਇਆ ਦੇ ਮੋਹ ਤੋਂ ਨਿਰਲੇਪ ਜੋੜਨਹਾਰ ਪ੍ਰਭੂ ਆਪ ਹੀ ਮਨ ਵਿੱਚ ਵਸ ਰਿਹਾ ਹੈ, ਪਰ ਇਹ ਅਵਸਥਾ ਕਿਸੇ ਪਾਸ ਬਿਆਨ ਨਹੀਂ ਕੀਤੀ ਜਾ ਸਕਦੀ। ਜੋੜੀ ਜੁੜੈ ਨਾ ਤੋੜੀ ਟੂਟੈ, ਜਬ ਲਗ ਹੋਏ ਬਿਨਾਸੀ। ਜਦ ਤੱਕ ਮਨੁੱਖ ਦਾ ਮਨ ਨਾਸ਼ਵੰਤ ਸਰੀਰ ਨਾਲ ਇੱਕ ਰੂਪ ਰਹਿੰਦਾ ਹੈ, ਤਦ ਤੱਕ ਇਸ ਦੀ ਪ੍ਰੀਤ ਨਾ ਪ੍ਰਭੂ ਨਾਲ ਜੋੜਿਆਂ ਜੁੜ ਸਕਦੀ ਹੈ, ਨਾ ਮਾਇਆ ਦੇ ਨਾਲੋਂ ਤੋੜਿਆਂ ਟੁੱਟ ਸਕਦੀ। ਕਾਂ ਕੋ ਠਾਕੁਰ ਕਾਂ ਕੋ ਸੇਵਕ, ਕੋ ਕਾਹੂੰ ਕੈ ਜਾਸੀ। ਇਸ ਦਸ਼ਾ ਵਿੱਚ ਗ੍ਰਸੇ ਹੋਏ ਮਨ ਦਾ ਨਾ ਹੀ ਪ੍ਰਭੂ ਸਹੀ ਭਾਵ ਵਿੱਚ ਖਸਮ ਹੈ, ਨਾ ਇਹ ਮਨ ਪ੍ਰਭੂ ਦਾ ਸੇਵਕ ਬਣ ਸਕਦਾ ਹੈ। ਫਿਰ ਇਸ ਨੇ ਕਿਸ ਦੇ ਪਾਸ ਜਾਣਾ ਹੈ? ਭਾਵ ਇਹ ਦੇਹ ਅਧਿਆਸੀ ਮਨ ਸਰੀਰ ਦੇ ਮੋਹ ਵਿੱਚੋਂ ਉੱਚਾ ਉੱਠ ਕੇ ਪ੍ਰਭੂ ਦੇ ਚਰਨਾਂ ਵਿੱਚ ਜਾਂਦਾ ਹੀ ਨਹੀਂ। ਕਹੁ ਕਬੀਰ ਲਿਵ ਲਾਗ ਰਹੀ ਹੈ, ਜਹਾਂ ਬਸੇ ਦਿਨ ਰਾਤੀ।
ਹੇ ਕਬੀਰ ਆਖ, ਮੇਰੀ ਸੁਰਤ ਪ੍ਰਭੂ ਚਰਨਾਂ ਵਿੱਚ ਲੱਗੀ ਰਹਿੰਦੀ ਹੈ ਤੇ ਦਿਨ ਰਾਤ ਉੱਥੇ ਹੀ ਟਿਕੀ ਰਹਿੰਦੀ ਹੈ। ਪਰ ਇਸ ਤਰ੍ਹਾਂ ਮੈਂ ਉਸ ਦਾ ਭੇਤ ਨਹੀਂ ਪਾ ਸਕਦਾ, ਨਹੀਂ ਸਮਝ ਸਕਦਾ।
ਉਆ ਕਾ ਮਰਮ ਉਹ ਹੀ ਪਰ ਜਾਣੈ, ਉਹ ਤਉ ਸਦਾ ਅਬਿਨਾਸ਼ੀ। ਉਸ ਦਾ ਭੇਦ ਉਹ ਆਪ ਹੀ ਜਾਣਦਾ ਹੈ ਅਤੇ ਉਹ ਸਦਾ ਹੀ ਕਾਇਮ ਰਹਿਣ ਵਾਲਾ ਹੈ। ਗਉੜੀ। ਸੁਰਤ ਸਿਮਰਤ ਦੋਇ ਕੰਨੀ ਮੁੰਦਾ, ਪਰਮਿਤ ਬਾਹਰ ਖਿੰਥਾ। ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜਨੀ ਤੇ ਪ੍ਰਭੂ ਦੇ ਨਾਮ ਦਾ ਸਿਮਰਨ, ਇਹ ਮਾਨੋ ਮੈਂ ਦੋਹਾਂ ਕੰਨਾਂ ਵਿੱਚ ਮੁੰਦਰਾਂ ਪਾਈਆਂ ਹੋਈਆਂ ਹਨ। ਪ੍ਰਭੂ ਦਾ ਯਥਾਰਥ ਗਿਆਨ, ਇਹ ਮੈਂ ਆਪਣੇ ਤੇ ਗੋਦੜੀ ਲਈ ਹੋਈ ਹੈ। ਸੁਨ ਗੁਫਾ ਮੈਂ ਆਸਣ ਬੈਸਣ, ਕਲਪ ਬਿਬਰਜਿਤ ਪੰਥਾ। ਅਫੁਰ ਅਵਸਥਾ ਰੂਪ ਗੁਫਾ ਵਿੱਚ ਮੈਂ ਆਪਣਾ ਆਸਣ ਲਾਈ ਬੈਠਾ ਹਾਂ, ਭਾਵ ਮੇਰਾ ਮਨ ਹੀ ਮੇਰੀ ਗੁਫਾ ਹੈ, ਜਿੱਥੇ ਮੈਂ ਦੁਨੀਆ ਧੰਦਿਆਂ ਵਾਲੇ ਕੋਈ ਫੁਰਨੇ ਨਹੀਂ ਉੱਠਣ ਦਿੰਦਾ। ਤੇ ਇਸ ਤਰ੍ਹਾਂ ਆਪਣੇ ਅੰਦਰ ਮਾਨੋ ਇੱਕ ਇਕਾਂਤ ਵਿੱਚ ਬੈਠਾ ਹੋਇਆ ਦੁਨੀਆ ਦੀਆਂ ਕਲਪਨਾ ਤਿਆਗ ਦੇਣੀਆਂ, ਇਹ ਹੈ ਮੇਰਾ ਜੋਗ ਪੰਥ।
ਮੇਰੇ ਰਾਜਨ ਮੈਂ ਬੈਰਾਗੀ ਜੋਗੀ। ਹੇ ਮੇਰੇ ਪਾਤਸ਼ਾਹ ਪ੍ਰਭੂ, ਮੈਂ ਤੇਰੀ ਯਾਦ ਦੀ ਲਗਨ ਵਾਲਾ ਜੋਗੀ ਹਾਂ। ਮਰਤ ਨ ਸੋਗ ਬਿਯੋਗੀ। ਰਹਾਉ। ਇਸ ਵਾਸਤੇ ਮੌਤ ਦਾ ਡਰ, ਚਿੰਤਾ ਤੇ ਵਿਛੋੜਾ ਮੈਨੂੰ ਪਾਉਂਦੇ ਨਹੀਂ ਹਨ, ਮੇਰੇ ਤੇ ਕੋਈ ਪ੍ਰਭਾਵ ਨਹੀਂ ਪਾਉਂਦੇ।
ਖੰਡਤ ਖੰਡ ਬ੍ਰਹਮੰਡ ਮੈਂ ਸਿੰਗੀ ਮੇਰਾ, ਬਟੂਆ ਸਭ ਜਗ ਭਸਮ ਧਾਰੀ।
ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਪ੍ਰਭੂ ਦੀ ਵਿਆਪਕਤਾ ਦਾ ਸਭ ਨੂੰ ਸੁਨੇਹਾ ਦੇਣਾ, ਇਹ ਮਾਨੋ ਮੈਂ ਸਿੰਗੀ ਵਜਾ ਰਿਹਾ ਹਾਂ। ਸਾਰੇ ਜਗਤ ਨੂੰ ਨਾਸ਼ਵੰਤ ਸਮਝਣਾ, ਇਹ ਹੈ ਮੇਰੀ ਸੁਆਹ ਪਾਉਣ ਵਾਲਾ ਥੈਲਾ।
ਤਾੜੀ ਲਾਗੀ ਤ੍ਰਿਪਲ ਪਲਟੀਐ, ਛੂਟੈ ਹੋਏ ਪਸਾਰੀ।
ਤ੍ਰੈ ਗੁਣੀ ਮਾਇਆ ਦੇ ਪ੍ਰਭਾਵ ਨੂੰ ਮੈਂ ਪਰਤਾ ਦਿੱਤਾ ਹੈ, ਇਹ ਮਾਨੋ ਮੈਂ ਤਾੜੀ ਲਾਈ ਹੋਈ ਹੈ। ਇਸ ਤਰ੍ਹਾਂ ਮੈਂ ਗ੍ਰਹਿਸਤੀ ਹੁੰਦਾ ਹੋਇਆ ਵੀ ਮੁਕਤ ਹਾਂ।
ਮਨ ਪਵਨ ਦੁਇ ਤੂੰਬਾ ਕਰੀਹੈ, ਜੁਗ ਜੁਗ ਸਾਰਦ ਸਾਜੀ।
ਮੇਰੇ ਅੰਦਰ ਇੱਕ ਰਸ ਕਿੰਗੁਰੀ ਵੀਣਾ ਵੱਜ ਰਹੀ ਹੈ। ਮੇਰਾ ਮਨ ਅਤੇ ਸਵਾਸ ਉਸ ਕਿੰਗੁਰੀ ਦੇ ਦੋਵੇਂ ਤੂੰਬੇ ਹਨ। ਸਦਾ ਥਿਰ ਰਹਿਣ ਵਾਲਾ ਪ੍ਰਭੂ ਮਨ ਤੇ ਸਵਾਸਾਂ ਦੋਹਾਂ ਤੂੰਬਿਆਂ ਨੂੰ ਜੋੜਨ ਵਾਲੀ ਮੈਂ ਡੰਡੀ ਬਣਾਈ ਹੈ।
ਥੇਰ ਭਈ ਤੰਤੀ ਟੂਟਸ ਨਾਹੀ, ਅਨਹਦ ਕਿੰਗੁਰੀ ਬਾਜੀ।
ਸੁਰ ਦੀ ਤਾਰ ਉਸ ਕਿੰਗਰੀ ਦੀ ਵੱਜਣ ਵਾਲੀ ਤੰਤੀ ਮਜ਼ਬੂਤ ਹੋ ਗਈ ਹੈ, ਕਦੇ ਟੁੱਟਦੀ ਨਹੀਂ।
ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਲ ਨ ਲਾਗੀ।
ਇਸ ਅੰਦਰਲੀ ਕਿੰਗਰੀ ਦੇ ਰਾਗ ਨੂੰ ਸੁਣ ਕੇ ਮੇਰਾ ਮਨ ਇਸ ਤਰ੍ਹਾਂ ਪੂਰਨ ਤੌਰ ਤੇ ਮਸਤ ਹੋ ਗਿਆ ਹੈ ਕਿ ਇਸ ਨੂੰ ਮਾਇਆ ਦਾ ਧੱਕਾ ਨਹੀਂ ਵੱਜ ਸਕਦਾ।
ਕਹੁ ਕਬੀਰ ਤਾ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ।
ਹੇ ਕਬੀਰ, ਆਖ ਜੋ ਲਗਨ ਵਾਲਾ ਜੋਗੀ ਅਜਿਹੀ ਖੇਡ ਖੇਡ ਕੇ ਜਾਂਦਾ ਹੈ, ਉਸ ਨੂੰ ਫਿਰ ਕਦੇ ਜਨਮ ਮਰਨ ਨਹੀਂ ਹੁੰਦਾ।
ਗਉੜੀ। ਗਜ 9 ਗਜ 10 ਗਜ 21 ਪੁਰੀਆਂ ਏਕ ਤਨਾਈ।
ਜਦੋਂ ਜੀਵ ਜਨਮ ਲੈਂਦਾ ਹੈ ਤਾਂ ਮਾਨੋ ਪੂਰੀ ਇੱਕ ਤਾਣੀ 40 ਗਜ਼ਾਂ ਦੀ ਤਿਆਰ ਹੋ ਜਾਂਦੀ ਹੈ, ਜਿਸ ਵਿੱਚੋਂ 9 ਗੋਲਕਾਂ, 10 ਇੰਦਰੇ ਤੇ 21 ਗਜ ਹੋਰ ਹੁੰਦੇ ਹਨ। ਭਾਵ 5 ਸੂਖਮ ਤੱਤ, 5 ਅਸਥੂਲ ਤੱਤ, 10 ਪ੍ਰਾਣ ਤੇ 1 ਮਨ। ਇਹ 21 ਗਜ ਤਾਣੀ ਤੇ ਹੋਰ ਹਨ। 60 ਸੱਤ ਨਵ ਖੰਡ 72 ਪਾਟ ਲਗੋ ਅਧਿਕਾਈ। 60 ਨਾੜੀਆਂ, ਇਹ ਉਸ ਤਾਣੀ ਦੇ ਲੰਮੇ ਪਾਸੇ ਦਾ ਸੂਤਰ ਹੁੰਦਾ ਹੈ। ਸਰੀਰ ਦੇ 9 ਜੋੜ ਉਸ ਤਾਣੀ ਦੇ 9 ਟੋਟੇ ਹਨ ਅਤੇ 72 ਛੋਟੀਆਂ ਨਾੜੀਆਂ। ਇਸ ਵਿੱਚ ਤਾਣੀ ਨੂੰ ਵਾਧੂ ਪੇਟਾ ਲੱਗਾ ਹੋਇਆ ਸਮਝੋ। ਗਈ ਬੁਨਾਵਨ ਮਾਹੋ, ਵਾਸ਼ਨਾ ਇਹ ਸਰੀਰ ਦੀ ਤਾਣੀ ਉਣਾਉਣ ਤੁਰ ਪੈਂਦੀ ਹੈ। ਘਰ ਛੋੜਿਆ ਜਾਏ ਜੁਲਾਹੋ। ਜਦੋਂ ਜੀਵ ਜੁਲਾਹਾ ਪ੍ਰਭੂ ਦੇ ਚਰਨ ਵਿਸਾਰਦਾ ਹੈ, ਭਾਵ ਪ੍ਰਭੂ ਨੂੰ ਵਿਸਾਰਨ ਕਰਕੇ ਜੀਵ ਵਾਸ਼ਨਾ ਵਿੱਚ ਬੱਝ ਜਾਂਦਾ ਹੈ ਤੇ ਇਹ ਵਾਸ਼ਨਾ ਇਸ ਨੂੰ ਸਰੀਰ ਵਿੱਚ ਲਿਆਉਣ ਦਾ ਕਾਰਨ ਬਣਦੀ ਹੈ। ਰਹਾਉ।
ਗਜੀ ਨ ਮਿਨੀਐ ਤੋਲ ਨ ਤੁਲੀਐ ਪਾਚਨ ਸੇਰ ਅਢਾਈ।
ਸਰੀਰ ਰੂਪ ਇਹ ਤਾਣੀ ਗਜ਼ਾਂ ਨਾਲ ਨਹੀਂ ਮਿਣੀਦੀ ਤੇ ਵੱਟੇ ਨਾਲ ਤੋਲੀਦੀ ਵੀ ਨਹੀਂ। ਉਂਝ ਇਸ ਤਾਣੀ ਨੂੰ ਵੀ ਹਰ ਰੋਜ਼ 2.5 ਸੇਰ ਖੁਰਾਕ ਰੂਪ ਪਾਣ ਚਾਹੀਦੀ ਹੈ। ਜੋ ਕਰ ਪਾਚਨ ਬੇਗ ਨ ਪਾਵੈ, ਝਗਰ ਕਰੈ ਕਰ ਹਾਈ। ਜੇ ਇਸ ਨੂੰ ਇਹ ਪਾਣ ਵੇਲੇ ਸਿਰ ਨਾ ਮਿਲੇ, ਜੇ ਇਸ ਨੂੰ ਇਸ ਤਰ੍ਹਾਂ ਦੀ ਖੁਰਾਕ ਸਮੇਂ ਸਿਰ ਨਾ ਮਿਲੇ, ਤਾਂ ਘਰ ਵਿੱਚ ਹੀ ਰੌਲਾ ਪਾ ਦਿੰਦੀ। ਭਾਵ ਜੇ ਖੁਰਾਕ ਨਾ ਮਿਲੇ ਤਾਂ ਸਰੀਰ ਵਿੱਚ ਤਰਥੱਲ ਮਚ ਜਾਂਦੀ ਹੈ। ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਬੇਲਾ ਕਤ ਆਈ। ਵਾਸ਼ਨਾ ਬੱਧਾ ਜੀਵ ਥੋੜ੍ਹੇ ਦਿਨਾਂ ਦੇ ਜਿਊਣ ਖਾਤਰ ਖਸਮ ਪ੍ਰਭੂ ਤੋਂ ਆਕੀ ਹੋ ਜਾਂਦਾ ਹੈ, ਪ੍ਰਭੂ ਦੀ ਯਾਦ ਦਾ ਸਮਾਂ ਗਵਾ ਲੈਂਦਾ ਹੈ ਤੇ ਫਿਰ ਇਹ ਵੇਲਾ ਹੱਥ ਨਹੀਂ ਆਉਂਦਾ। ਛੂਟੇ ਕੂੰਡੇ ਭੀਗੈ ਪੁਰੀਆ, ਚੱਲਿਓ ਜੁਲਾਹੋ ਰਿਸਾਈ। ਆਖਰ ਇਹ ਪਦਾਰਥ ਖੁਸ਼ ਜਾਂਦੇ ਹਨ। ਮਨ ਦੀਆਂ ਵਾਸ਼ਨਾ ਇਹਨਾਂ ਪਦਾਰਥਾਂ ਵਿੱਚ ਫਸੀਆਂ ਹੀ ਰਹਿ ਜਾਂਦੀਆਂ ਹਨ। ਇਸ ਵਿਛੋੜੇ ਦੇ ਕਾਰਨ ਜੀਵ ਜੁਲਾਹਾ ਖਿਝ ਕੇ ਇਥੋਂ ਤੁਰ ਪੈਂਦਾ ਹੈ। ਛੋਛੀ ਨਲੀ ਤੰਤ ਨਹੀਂ ਨਿਕਸੈ, ਨਤਰ ਰਹੀ ਉਰਝਾਈ।
ਆਖਰ ਨਲੀ ਖਾਲੀ ਹੋ ਜਾਂਦੀ ਹੈ ਤੇ ਤੰਤ ਨਹੀਂ ਨਿਕਲਦੀ, ਤੁਰ ਉਲਝਦੀ ਨਹੀਂ ਰਹਿੰਦੀ। ਭਾਵ ਜੀਵ ਆਤਮਾ ਸਰੀਰ ਨੂੰ ਛੱਡ ਦਿੰਦਾ ਹੈ, ਸਵਾਸ ਚੱਲਣੇ ਮੁੱਕ ਜਾਂਦੇ ਹਨ, ਸਵਾਸਾਂ ਦਾ ਨਾਭੀ ਨਾਲੋਂ ਸੰਬੰਧ ਟੁੱਟ ਜਾਂਦਾ ਹੈ। ਛੋਡ ਪਸਾਰ ਈਹਾ ਰਹੋ ਬਪੁਰੀ, ਕਹੁ ਕਬੀਰ ਸਮਝਾਈ। ਹੇ ਕਬੀਰ, ਹੁਣ ਤਾਂ ਇਸ ਵਾਸ਼ਨਾ ਨੂੰ ਮੱਤ ਦੇ ਕੇ ਆਖ ਕਿ ਹੇ ਚੰਦਰੀ ਵਾਸ਼ਨਾ, ਇਹ ਜੰਜਾਲ ਛੱਡ ਤੇ ਹੁਣ ਤਾਂ ਇਸ ਜੀਵ ਦੀ ਖਲਾਸੀ ਕਰ। ਗਉੜੀ। ਏਕ ਜੋਤ ਏਕਾ ਮਿਲੀ, ਕਿੰਬਾ ਹੋਏ ਮਹੋਇ। ਸਤਿਗੁਰ ਦੇ ਸ਼ਬਦ ਦੀ ਬਰਕਤ ਨਾਲ ਜਿਸ ਮਨੁੱਖ ਦੀ ਸੁਰਤ ਪਰਮਾਤਮਾ ਦੀ ਜੋਤ ਨਾਲ ਮਿਲ ਕੇ ਇੱਕ ਰੂਪ ਹੋ ਜਾਂਦੀ ਹੈ, ਉਸ ਦੇ ਅੰਦਰ ਹਉਮੈ ਬਿਲਕੁਲ ਨਹੀਂ ਰਹਿੰਦੀ। ਜਿਤ ਘਟ ਨਾਮ ਨਾ ਉਪਜੈ, ਫੂਟ ਮਰੈ ਜਨ ਸੋਇ। ਕੇਵਲ ਉਹੀ ਮਨੁੱਖ ਹਉਮੈ ਨਾਲ ਦੁਖੀ ਹੁੰਦਾ ਹੈ ਜਿਸ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਪੈਦਾ ਹੁੰਦਾ। ਸਾਂਵਲ ਸੁੰਦਰ ਰਾਮਈਆ, ਹੇ ਮੇਰੇ ਸਾਂਵਲੇ ਸੋਹਣੇ ਰਾਮ, ਮੇਰਾ ਮਨ ਲਾਗਾ ਤੋਹੇ। ਰਹਾਉ। ਗੁਰੂ ਦੀ ਕਿਰਪਾ ਨਾਲ ਮੇਰਾ ਮਨ ਤਾਂ ਤੇਰੇ ਚਰਨਾਂ ਵਿੱਚ ਜੁੜਿਆ ਹੋਇਆ ਹੈ, ਮੈਨੂੰ ਹਉਮੈ ਕਿਉਂ ਦੁਖੀ ਕਰੇ? ਸਾਧ ਮਿਲੈ ਸਿਧ ਪਾਈਐ, ਕੇ ਇਹ ਜੋਗ ਕੇ ਭੋਗ। ਹਉਮੈ ਦੇ ਅਭਾਵ ਅਤੇ ਅੰਦਰਲੀ ਸ਼ਾਂਤੀ ਠੰਡ ਦੀ ਇਹ ਸਿੱਧੀ ਸਤਿਗੁਰੂ ਨੂੰ ਮਿਲਿਆਂ ਲੱਭਦੀ ਹੈ। ਦੁਹ ਮਿਲ ਕਾਰਜ ਊਪਜੈ, RAM ਨਾਮ ਸੰਜੋਗ। ਜਦੋਂ ਸਤਿਗੁਰ ਦਾ ਸ਼ਬਦ ਅਤੇ ਸਿੱਖ ਦੀ ਸੁਰਤ ਮਿਲਦੇ ਹਨ ਤਾਂ ਪਰਮਾਤਮਾ ਦੇ ਨਾਮ ਦਾ ਮਿਲਾਪ ਰੂਪ ਨਤੀਜਾ ਨਿਕਲਦਾ ਹੈ। ਫਿਰ ਇਸ ਸਿੱਧੀ ਦੇ ਸਾਹਮਣੇ ਜੋਗੀਆਂ ਦਾ ਜੋਗ ਤੁੱਛ ਹੈ। ਦੁਨੀਆ ਦੇ ਪਦਾਰਥਾਂ ਦਾ ਭੋਗਣਾ ਵੀ ਕੋਈ ਚੀਜ਼ ਨਹੀਂ। ਲੋਗ ਜਾਣੈ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਜਗਤ ਸਮਝਦਾ ਹੈ ਕਿ ਸਤਿਗੁਰ ਦਾ ਸ਼ਬਦ ਕੋਈ ਸਧਾਰਨ ਜਿਹਾ ਗੀਤ ਹੈ, ਪਰ ਇਹ ਤਾਂ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੈ। ਜਿਉ ਕਾਂਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ, ਜੋ ਹਉਮੈ ਤੋਂ ਜਿਉਂਦਿਆਂ ਦੀ ਮੁਕਤੀ ਦਿਵਾਉਂਦੀ ਹੈ। ਜਿਵੇਂ ਕਾਂਸ਼ੀ ਵਿੱਚ ਮਨੁੱਖ ਨੂੰ ਮਰਨ ਵੇਲੇ ਸ਼ਿਵ ਜੀ ਦੀ ਮੁਕਤੀ ਦਾ ਦਾਤਾ ਉਪਦੇਸ਼ ਮਿਲਦਾ ਖਿਆਲ ਕੀਤਾ ਜਾਂਦਾ ਹੈ। ਭਾਵ ਕਾਂਸ਼ੀ ਵਾਲਾ ਉਪਦੇਸ਼ ਤਾਂ ਮਰਨ ਪਿੱਛੋਂ ਅਸਰ ਕਰਦਾ ਹੋਏਗਾ, ਪਰ ਸਤਿਗੁਰ ਦਾ ਸ਼ਬਦ
ਜਿਉਂਦੇ ਜੀ ਇੱਥੇ ਹੀ ਜੀਵਨ ਮੁਕਤ ਕਰਨ ਦੇ ਕੰਮ ਆਉਂਦਾ ਹੈ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਇ। ਜੋ ਵੀ ਮਨੁੱਖ ਪ੍ਰੇਮ ਨਾਲ ਪ੍ਰਭੂ ਦਾ ਨਾਮ ਗਾਉਂਦਾ ਹੈ, ਸੁਣਦਾ ਹੈ, ਚਿੱਤ ਲਾਉਂਦਾ ਹੈ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਹੇ ਕਬੀਰ ਆਖ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਜ਼ਰੂਰ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ। ਗਉੜੀ। ਜੇਤੇ ਜਤਨ ਕਰਤ ਤੇ ਡੂਬੇ, ਭਉ ਸਾਗਰ ਨਹੀਂ ਤਾਰਿਓ ਰੇ। ਹੇ ਭਾਈ, ਜਿਹੜੇ ਜਿਹੜੇ ਵੀ ਮਨੁੱਖ ਅਜਿਹੇ ਯਤਨ ਕਰਦੇ ਹਨ, ਉਹ ਸਾਰੇ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ। ਇਹ ਰਸਮਾਂ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਾਉਂਦੀਆਂ, ਸੰਸਾਰ ਦੇ ਵਿਕਾਰਾਂ ਤੋਂ ਬਚਾ ਨਹੀਂ ਸਕਦੀਆਂ। ਕਰਮ ਧਰਮ ਕਰਤੇ ਬਹੁ ਸੰਜਮ, ਅਹੰ ਬੁੱਧ ਮਨ ਜਾਰਿਓ ਰੇ। ਧਾਰਮਿਕ ਰਸਮਾਂ, ਵਰਨ ਆਸ਼ਰਮ ਦੀਆਂ ਆਪੋ ਆਪਣੀਆਂ ਰਸਮਾਂ ਕਰਨ ਦੇ ਫਰਜ਼ ਅਤੇ ਹੋਰ ਕਈ ਕਿਸਮ ਦੇ ਧਾਰਮਿਕ ਪ੍ਰਣ ਕਰਨ ਵਾਲੇ ਹਉਮੈ ਮਨੁੱਖ ਦੇ ਮਨ ਨੂੰ ਸਾੜ ਦਿੰਦੀ ਹੈ। ਸਾਸ ਗਰਾਸ ਕੋ ਦਾਤੋ ਠਾਕੁਰ, ਸੋ ਕਿਉ ਮਨੁ ਵਿਸਾਰਿਓ ਰੇ। ਹੇ ਭਾਈ, ਜਿੰਦ ਤੇ ਰੋਜੀ ਦੇਣ ਵਾਲਾ ਇੱਕ ਪਰਮਾਤਮਾ ਹੀ ਹੈ, ਤੂੰ ਉਸ ਨੂੰ ਆਪਣੇ ਮਨੋਂ ਕਿਉਂ ਭੁਲਾ ਦਿੱਤਾ ਹੈ? ਹੀਰਾ ਲਾਲ ਅਮੋਲ ਜਨਮ ਹੈ, ਕੌਡੀ ਬਦਲੇ ਹਾਰਿਓ ਰੇ। ਰਹਾਉ। ਇਹ ਮਨੁੱਖਾ ਜਨਮ ਮਾਨੋ ਹੀਰਾ ਹੈ, ਅਮੋਲਕ ਲਾਲ ਹੈ, ਪਰ ਤੂੰ ਤਾਂ ਇਸ ਨੂੰ ਕੌਡੀ ਦੀ ਖਾਤਰ ਗਵਾ ਦਿੱਤਾ ਹੈ। ਰਹਾਉ। ਤ੍ਰਿਸ਼ਨਾ ਤ੍ਰਿਖਾ ਭੂਖ ਭ੍ਰਮ ਲਾਗੀ, ਹਿਰਦੈ ਨਾਹਿ ਵਿਚਾਰਿਓ ਰੇ। ਹੇ ਭਾਈ, ਤੂੰ ਕਦੇ ਆਪਣੇ ਦਿਲ ਵਿੱਚ ਵਿਚਾਰ ਨਹੀਂ ਕੀਤੀ ਕਿ ਭਟਕਣਾ ਦੇ ਕਾਰਨ ਤੈਨੂੰ ਤਾਂ ਮਾਇਆ ਦੀ ਭੁੱਖ ਤ੍ਰੇਹ ਲੱਗੀ ਹੋਈ ਹੈ। ਪੁੰਨ ਮਨ ਮਾਨ ਹਿਰਿਓ ਮਨ ਮਾਹੀ, ਗੁਰ ਕਾ ਸ਼ਬਦ ਨ ਧਾਰਿਓ ਰੇ। ਕਰਮਾਂ ਧਰਮਾਂ ਵਿੱਚ ਹੀ ਤੂੰ ਮਸਤਿਆ ਤੇ ਹੰਕਾਰਿਆ ਰਹਿੰਦਾ ਹੈ, ਗੁਰੂ ਦਾ ਸ਼ਬਦ ਤੂੰ ਕਦੇ ਆਪਣੇ ਮਨ ਵਿੱਚ ਵਸਾਇਆ ਹੀ ਨਹੀਂ, ਟਿਕਾਇਆ ਹੀ ਨਹੀਂ।
ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਤੂੰ ਭਾਈ ਕਦੀ ਬਣਾਇਆ ਹੀ ਨਹੀਂ। ਸਵਾਦ ਲੁਭਤ ਇੰਦਰੀ ਰਸ ਪ੍ਰੇਰਿਓ, ਮਦ ਰਸ ਲੈਤ ਵਿਕਾਰਿਓ ਰੇ। ਪ੍ਰਭੂ ਨੂੰ ਵਿਸਾਰਨ ਕਰਕੇ ਤੂੰ ਦੁਨੀਆ ਦੇ ਸਵਾਦਾਂ ਦਾ ਲੋਭੀ ਬਣ ਰਿਹਾ ਹੈ। ਇੰਦਰੀ ਦੇ ਚਸਕੇ ਦਾ ਪ੍ਰੇਰਿਆ ਹੋਇਆ ਤੂੰ ਵਿਕਾਰਾਂ ਦੇ ਨਸ਼ੇ ਤੇ ਸਵਾਦ ਲੈਂਦਾ ਹੈ। ਕਰਮ ਭਾਗ ਸੰਤਨ ਸੰਗਾਨੇ, ਕਾਸ਼ਟ ਲੋਹ ਉਧਾਰਿਓ ਰੇ। ਜਿਨ੍ਹਾਂ ਦੇ ਮੱਥੇ ਉੱਤੇ ਚੰਗੇ ਭਾਗ ਜਾਗਦੇ ਹਨ, ਉਹਨਾਂ ਨੂੰ ਸਾਧ ਸੰਗਤ ਵਿੱਚ ਲਿਆ ਕੇ ਪ੍ਰਭੂ ਵਿਕਾਰਾਂ ਤੋਂ ਇਉਂ ਬਚਾਉਂਦਾ ਹੈ ਜਿਵੇਂ ਲੱਕੜੀ ਲੋਹੇ ਨੂੰ ਸਮੁੰਦਰ ਤੋਂ ਪਾਰ ਲੰਘਾ ਦਿੰਦੀ ਹੈ। ਧਾਵਤ ਜੋਨ ਜਨਮ ਭ੍ਰਮ ਥਾਕੇ, ਅਬ ਦੁਖ ਕਰ ਹਮ ਹਾਰਿਓ ਰੇ। ਜੂਨਾਂ ਵਿੱਚ, ਜਨਮਾਂ ਵਿੱਚ ਦੌੜ ਦੌੜ ਕੇ, ਭਟਕ ਭਟਕ ਕੇ ਮੈਂ ਤਾਂ ਥੱਕ ਗਿਆ, ਦੁੱਖ ਸਹਾਰ ਸਹਾਰ ਕੇ ਹੋਰ ਆਸਰੇ ਛੱਡ ਬੈਠਾ ਹਾਂ ਅਤੇ ਗੁਰੂ ਦੀ ਸ਼ਰਨ ਲਈ ਹੈ। ਕਹਿ ਕਬੀਰ ਗੁਰ ਮਿਲਤ ਮਹਾਰਸ, ਪ੍ਰੇਮ ਭਗਤ ਨਿਸਤਾਰਿਓ ਰੇ। ਕਬੀਰ ਆਖਦਾ ਹੈ, ਸਤਿਗੁਰੂ ਨੂੰ ਮਿਲਦਿਆਂ ਹੀ ਪ੍ਰਭੂ ਦਾ ਨਾਮ ਰੂਪ ਸਭ ਤੋਂ ਸ੍ਰੇਸ਼ਟ ਰਸ ਪੈਦਾ ਹੁੰਦਾ ਹੈ ਅਤੇ ਪਿਆਰ ਨਾਲ ਕੀਤੀ ਹੋਈ ਪ੍ਰਭੂ ਦੀ ਭਗਤੀ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ ਤੋਂ ਬਚਾ ਲੈਂਦੀ ਹੈ। ਗੌੜੀ। ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਹੇ ਕਮਲੇ ਮਨਾ, ਇਹ ਜਗਤ ਪਰਮਾਤਮਾ ਨੇ ਜੀਵਾਂ ਨੂੰ ਰੁੱਝੇ ਰੱਖਣ ਲਈ ਇੱਕ ਖੇਡ ਬਣਾਈ ਹੈ, ਜਿਵੇਂ ਲੋਕ ਹਾਥੀ ਨੂੰ ਫੜਨ ਲਈ ਕਾਲਭੂਤ ਦੀ ਹਸਤਨੀ ਬਣਾਉਂਦੇ। ਕਾਮ ਸੁਆਏ ਗਜ ਬਸ ਪਰੇ, ਮਨ ਬਉਰਾ ਰੇ, ਅੰਕੁਸ਼ ਸਹਿਓ ਸੀਸ। ਉਹ ਹਥਣੀ ਨੂੰ ਵੇਖ ਕੇ ਕਾਮ ਦੀ ਵਾਸ਼ਨਾ ਦੇ ਕਾਰਨ ਹਾਥੀ ਫੜਿਆ ਜਾਂਦਾ ਹੈ ਤੇ ਆਪਣੇ ਸਿਰ ਉੱਤੇ ਸਦਾ ਮਹਾਵਤ ਦਾ ਅੰਕੁਸ਼ ਸਹਾਰਦਾ ਹੈ। ਤਿਵੇਂ ਹੇ ਝੱਲੇ ਮਨ, ਤੂੰ ਵੀ ਮਨ ਮੋਹਣੀ ਮਾਇਆ ਵਿੱਚ ਫਸ ਕੇ ਦੁੱਖ ਸਹਾਰਦਾ ਹੈ। ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ। ਹੇ ਮੂਰਖ ਮਨ, ਅਕਲ ਕਰ, ਵਿਸ਼ਿਆਂ ਤੋਂ ਬਚਿਆ ਰਹੋ ਤੇ ਪ੍ਰਭੂ ਵਿੱਚ ਜੁੜਿਆ ਕਰ। ਨਿਰਭੈ ਹੋਏ ਨ ਹਰ ਭਜੇ ਮਨ ਬਉਰਾ ਰੇ, ਗਹਿਓ ਨ ਰਾਮ ਜਹਾਜ ਰਹਾਉ। ਤੂੰ ਸਹਿਮ ਛੱਡ ਕੇ ਕਿਉਂ ਪਰਮਾਤਮਾ ਨੂੰ ਨਹੀਂ ਸਿਮਰਦਾ ਤੇ ਕਿਉਂ ਪ੍ਰਭੂ ਦਾ ਆਸਰਾ ਨਹੀਂ ਲੈਂਦਾ? ਰਹਾਉ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਹੇ ਕਮਲੇ ਮਨ, ਬਾਂਦਰ ਦੇ ਹੱਥ ਖਿਲਾਰ ਕੇ ਦਾਣਿਆਂ ਦੀ ਮੁੱਠ ਭਰ ਲਈ ਦਾਣਿਆਂ ਦੀ ਮੁੱਠ। ਕਮਲੇ ਮਨ, ਬਾਂਦਰ ਦੇ ਹੱਥ ਖਿਲਾਰ ਕੇ, ਬਾਂਦਰ ਵਾਂਗ ਹੱਥ ਖਿਲਾਰੇ ਤੂੰ ਤੇ ਦਾਣਿਆਂ ਦੀ ਮੁੱਠ ਭਰ ਲਈ।
ਛੂਟਨ ਕੋ ਸੰਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ।
ਤੇ ਉਸ ਨੂੰ ਸਹਿਮ ਪੈ ਗਿਆ ਕਿ ਕਦੇ ਕੈਦ ਵਿੱਚੋਂ ਕਿਵੇਂ ਨਿਕਲਾਂ। ਉਸ ਲਾਲਚ ਦੇ ਕਾਰਨ ਹੁਣ ਹਰੇਕ ਘਰ ਦੇ ਬੂਹੇ ਤੇ ਨੱਚਦਾ ਫਿਰਦਾ ਹੈ।
ਜਿਉ ਨਲਨੀ ਸੋਟਾ ਗਹਿਓ ਮਨ ਬਉਰਾ ਰੇ, ਮਾਇਆ ਏ ਵਿਵਹਾਰ।
ਹੇ ਝੱਲੇ ਮਨਾ, ਜਗਤ ਦੀ ਮਾਇਆ ਦਾ ਇਉਂ ਹੀ ਵਰਤਾਰਾ ਹੈ। ਭਾਵ ਮਾਇਆ ਜੀਵ ਨੂੰ ਇਉਂ ਹੀ ਮੋਹ ਵਿੱਚ ਫਸਾਉਂਦੀ ਹੈ, ਜਿਵੇਂ ਤੋਤਾ ਨਲਨੀ ਤੇ ਬੈਠ ਕੇ ਫਸ ਜਾਂਦਾ ਹੈ।
ਜੈਸਾ ਰੰਗ ਕੁਸੁੰਬ ਕਾ ਮਨ ਬਉਰਾ ਰੇ, ਤਿਉ ਪਸਰਿਓ ਪਸਾਰ।
ਹੇ ਕਮਲੇ ਮਨ, ਜਿਵੇਂ ਕੁਸੁੰਬੇ ਦਾ ਰੰਗ ਥੋੜੇ ਹੀ ਦਿਨ ਰਹਿੰਦਾ ਹੈ, ਇਸੇ ਤਰ੍ਹਾਂ ਜਗਤ ਦਾ ਖਿਲਾਰਾ 4 ਦਿਨ ਲਈ ਖਿਲਾਰਿਆ ਹੋਇਆ ਹੈ।
ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ।
ਹੇ ਕਬੀਰ ਆਖ ਕੇ ਝੱਲੇ ਮਨਾ, ਭਾਵੇਂ ਇਸ਼ਨਾਨ ਲਈ ਬਥੇਰੇ ਤੀਰਥ ਹਨ, ਪੂਜਣ ਲਈ ਬਥੇਰੇ ਦੇਵਤੇ ਹਨ, ਭਾਵ ਭਾਵੇਂ ਲੋਕ ਕਈ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਤੇ ਕਈ ਦੇਵਤਿਆਂ ਦੀ ਪੂਜਾ ਕਰਦੇ ਹਨ।
ਕਹੁ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ।
ਪਰ ਇਸ ਸਹਿਮ ਤੋਂ, ਮਾਇਆ ਦੇ ਮੋਹ ਤੋਂ ਖਲਾਸੀ ਨਹੀਂ ਹੋ ਸਕਦੀ। ਖਲਾਸੀ ਸਿਰਫ ਪ੍ਰਭੂ ਦਾ ਸਿਮਰਨ ਕੀਤਿਆਂ ਹੀ ਹੁੰਦੀ ਹੈ, ਪ੍ਰਭੂ ਦੀ ਬੰਦਗੀ ਵਿੱਚ ਜੁੜਿਆਂ ਹੀ ਹੁੰਦੀ ਹੈ।
ਗਉੜੀ। ਅਗਨ ਨ ਦਹੈ ਪਵਨ ਨਹੀਂ ਮਗਨੈ, ਤਸਕਰ ਨੇਰ ਨ ਆਵੈ।
ਹੇ ਭਾਈ, ਇਸ ਧਨ ਨੂੰ ਨਾ ਅੱਗ ਸਾੜ ਸਕਦੀ ਹੈ, ਨਾ ਹਵਾ ਉਡਾ ਕੇ ਲਿਜਾ ਸਕਦੀ ਹੈ ਅਤੇ ਨਾ ਹੀ ਕੋਈ ਚੋਰ ਇਸ ਦੇ ਨੇੜੇ ਢੁਕਦਾ ਹੈ।
RAM ਨਾਮ ਧਨ ਕਰ ਸੰਚਉਨੀ, ਸੋ ਧਨ ਕਤਹੀ ਨ ਜਾਵੈ।
ਪਰਮਾਤਮਾ ਦਾ ਨਾਮ ਰੂਪ ਧਨ ਇਕੱਠਾ ਕਰ, ਇਹ ਕਿਧਰੇ ਨਾਸ਼ ਨਹੀਂ ਹੁੰਦਾ।
ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਤਨ ਕਹੀਐ।
ਸਾਡਾ ਧਨ ਤਾਂ ਮਾਧੋ ਗੋਬਿੰਦ ਹੀ ਹੈ, ਜੋ ਸਾਰੀ ਧਰਤੀ ਦਾ ਆਸਰਾ ਹੈ। ਸਾਡੇ ਮਤ ਵਿੱਚ ਤਾਂ ਇਸ ਧਨ ਨੂੰ ਸਭ ਧਨਾਂ ਨਾਲੋਂ ਚੰਗਾ ਆਖੀਦਾ ਹੈ।
ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਰਹਾਉ।
ਜੋ ਪਰਮਾਤਮਾ ਸੁੱਖ ਦਿੰਦਾ ਹੈ, ਗੋਬਿੰਦ ਦੇ ਭਜਨ ਵਿੱਚੋਂ ਜਿਹੜਾ ਸੁੱਖ ਮਿਲਦਾ ਹੈ, ਉਹ ਸੁੱਖ ਰਾਜ ਵਿੱਚ ਵੀ ਨਹੀਂ ਲੱਭਦਾ। ਰਹਾਉ।
ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਭਏ ਉਦਾਸੀ।
ਇਸ ਨਾਮ ਧਨ ਦੀ ਖਾਤਰ ਸ਼ਿਵ ਤੇ ਸਨਕਾਦਿਕ ਬ੍ਰਹਮਾ ਦੇ ਚਾਰੇ ਪੁੱਤਰ ਭਾਲ ਕਰਦੇ ਕਰਦੇ ਜਗਤ ਤੋਂ ਵਿਰਕਤ ਹੋ ਗਏ।
ਮਨ ਮੁਕੰਦ ਜਿਹਬਾ ਨਾਰਾਇਣ, ਪਰੈ ਨ ਜਮ ਕੀ ਫਾਸੀ। ਜਿਸ ਮਨੁੱਖ ਦੇ ਮਨ ਵਿੱਚ ਮੁਕਤੀ ਦਾਤਾ ਪ੍ਰਭੂ ਵਸਦਾ ਹੈ, ਜਿਸ ਦੀ ਜੀਭ ਤੇ ਅਕਾਲ ਪੁਰਖ ਟਿਕਿਆ ਹੈ, ਉਸ ਨੂੰ ਜਮ ਦੀ ਮੋਹ ਰੂਪ ਫਾਹੀ ਨਹੀਂ ਪੈ ਸਕਦੀ। ਨਿਜ ਧਨ ਗਿਆਨ ਭਗਤ ਗੁਰ ਦੀਨੀ, ਤਾਸ ਸੁਮਤ ਮਨ ਲਾਗਾ। ਪ੍ਰਭੂ ਦੀ ਭਗਤੀ, ਪ੍ਰਭੂ ਦਾ ਗਿਆਨ ਜੀਵ ਦਾ ਨਿਰੋਲ ਆਪਣਾ ਧਨ ਹੋ ਸਕਦਾ ਹੈ। ਜਿਸ ਸੁਚੱਜੀ ਮਤ ਵਾਲੇ ਨੂੰ ਗੁਰੂ ਨੇ ਇਹ ਦਾਤ ਦਿੱਤੀ ਹੈ, ਉਸ ਦਾ ਮਨ ਪ੍ਰਭੂ ਵਿੱਚ ਟਿਕਦਾ ਹੈ। ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਭਉ ਭਾਗਾ। ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਸੜਨ ਦੇ ਲਈ ਇਹ ਨਾਮ ਧਨ ਪਾਣੀ ਹੈ ਤੇ ਭਟਕਦੇ ਮਨ ਨੂੰ ਇਹੀ ਥੰਮੀ ਹੈ। ਨਾਮ ਦੀ ਬਰਕਤ ਨਾਲ ਭਰਮਾਂ ਦੇ ਬੰਧਨਾਂ ਦਾ ਡਰ ਦੂਰ ਹੋ ਜਾਂਦਾ ਹੈ। ਕਹੈ ਕਬੀਰ ਮਦਨ ਕੇ ਮਾਤੇ, ਹਿਰਦੈ ਦੇਖ ਵਿਚਾਰੀ। ਕਬੀਰ ਆਖਦਾ ਹੈ, ਕਾਮ ਵਾਸ਼ਨਾ ਵਿੱਚ ਮੱਤੇ ਹੋਏ ਰਾਜਨ, ਮਨ ਵਿੱਚ ਸੋਚ ਕੇ ਵੇਖ। ਤੁਮ ਕਰ ਲਾਖ ਕੋਟ ਅਸਵ ਹਸਤੀ, ਹਮ ਕਰ ਏਕ ਮੁਰਾਰੀ। ਜੇ ਤੇਰੇ ਘਰ ਵਿੱਚ ਲੱਖਾਂ ਕਰੋੜਾਂ ਘੋੜੇ ਤੇ ਹਾਥੀ ਹਨ, ਤਾਂ ਸਾਡੇ ਹਿਰਦੇ ਘਰ ਵਿੱਚ ਇਹ ਸਾਰੇ ਪਦਾਰਥ ਦੇਣ ਵਾਲਾ ਇੱਕ ਪਰਮਾਤਮਾ ਵਸਦਾ ਹੈ। ਦਾਤਾਂ ਕਿਸੇ ਕੋਲ ਵੀ ਹੋ ਸਕਦੀਆਂ, ਪਰ ਦਾਤਾਂ ਦਾ ਮਾਲਕ ਹੋਣਾ ਵੱਡੀ ਗੱਲ। ਤੋ ਅਸੀਂ ਦਾਤਾਂ ਮਗਰ ਨਾ ਦੌੜੀਏ, ਦਾਤਾਂ ਦੇਣ ਵਾਲੇ ਨਾਲ ਸੰਬੰਧ ਜੋੜੀਏ ਤਾਂ ਦਾਤਾਂ ਸਾਡੀਆਂ ਹੀ ਨੇ। ਨਿੱਕੀ ਚੀਜ਼ ਨਾ ਫੜੀਏ, ਵੱਡੀ ਨੂੰ ਫੜੀਏ, ਮੂਲ ਤੱਕ ਪਹੁੰਚੀਏ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਸ ਤਰ੍ਹਾਂ ਦੇ ਖਿਆਲ ਬਾਣੀ ਦੇ ਰਾਹੀਂ ਪਰੋਸਦੇ।